ਪੰਜਾਬ ਵਿੱਚ ਲੱਭ ਗਿਆ ਡੇਢ ਸੌ ਸਾਲ ਪੁਰਾਣਾ ਬ੍ਰਿਟਿਸ਼ ਜ਼ਮਾਨੇ ਦਾ ਰੇਲਵੇ ਸਟੇਸ਼ਨ, ਜਿੱਥੇ ਅੱਜ ਵੀ ਖੜੀ ਪਸ਼ਾਵਰ ਨੂੰ ਜਾਣ ਵਾਲੀ ਰੇਲ ਗੱਡੀ। ਤੁਸੀਂ ਦੇਖਿਆ ਜੀ ਹਾਲਾਤ ਉਸ ਸਮੇਂ ਜਦੋਂ ਲੜਾਈਆਂ ਹੁੰਦੀਆਂ ਸੀ, ਬੰਬ ਡਿੱਗਦੇ ਸੀ?
ਬਹੁਤ ਬਹੁਤ ਜ਼ਿਆਦਾ, ਉਹਦੇ ਉੱਪਰ ਜਹਾਜ਼ਾਂ ਦੀ ਵੀ ਟੱਕਰ ਲੱਗਦੀ ਹੁੰਦੀ ਸੀ।
ਅੱਛਾ ਜੀ,
ਬ- ਬਾਹਲੇ ਸੁੰਬੇ ਅੱਗੇ ਡਬਲ ਲੱਗੇ ਹੋਏ ਵਿੱਚ, ਇੱਕ ਦੂਜੇ ਨੂੰ ਮਾਰਦੇ ਸੀ, ਖੜਾਕੇ ਪੂਰੇ ਪੈਂਦੇ ਸੀ, ਅਮ ਪੂਰਾ ਮਾਹੌਲ ਸੀ।
ਅੱਛਾ ਅੱਛਾ। ਪੂਰਾ ਡਰ ਵਾਲਾ ਮਾਹੌਲ ਸੀਗਾ।
ਕਈ ਵਾਰ ਕਚਰੇ ਉੱਡਦੇ ਸੀ, ਦੂਜਿਆਂ ਨੂੰ ਜਾ ਵੱਜਦੇ, ਕੱਚ ਹੀ ਨਿਰਾ ਪਾਇਆ ਹੁੰਦਾ ਵਿੱਚ, ਕਚਰਾ ਹੀ ਪਾਇਆ ਹੁੰਦਾ।
ਦੇਖ ਲਓ ਕਿੰਨਾ ਖਤਰਨਾਕ ਟਾਈਮ ਸੀ ਇਹ।
ਹਾਂਜੀ, ਤੇ ਫਿਰ ਨਿਸ਼ਾਨੀਆਂ ਹੈਗੀਆਂ।
ਦੇਖ ਲਓ ਅੱਜ ਵੀ ਨਿਸ਼ਾਨੀਆਂ ਪਈਆਂ ਜੀ ਇਹ।
ਫਿਰ ਅੰਦਰ ਜਾ ਕੇ ਉਹ ਡੱਬਾ ਅਜੇ ਖੜਾ ਉੱਥੇ, ਫਿਰ ਤਾਰ ਲੱਗ ਗਈ, ਤਾਰ ਲੱਗਣ ਕਰਕੇ ਤੇ ਫਿਰ ਆਪਣੇ ਉਹ ਅੱਡ ਬਣਾ ਤੇ ਇੱਧਰਲੇ ਅੱਡ ਬਣਾ।
ਉਧਰੋਂ ਲਾਹੌਰ ਵੱਲੋਂ ਆਏ ਆ ਜਾਂ ਇੱਥੇ ਦੇ ਹੀ ਆ ਸ਼ੁਰੂ ਤੋਂ?
ਅ- ਅਸੀਂ ਪਾਕਿਸਤਾਨ ਦੇ ਸੀ, ਸਾਡਾ ਜ ਹਾਂਜੀ।
ਪਾਕਿਸਤਾਨ ਤੋਂ ਸੀਗਾ। ਠੀਕ ਹੈ, ਠੀਕ ਹੈ। P B seven rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਪੰਜਾਬ ਤੇ ਪਾਕਿਸਤਾਨ ਦੇ ਬਾਰਡਰ ਤੇ ਲੈ ਕੇ ਜਾ ਰਹੇ ਹਾਂ, ਜਿੱਥੇ ਡੇਢ ਸੌ ਸਾਲ ਪੁਰਾਣਾ ਰੇਲਵੇ ਸਟੇਸ਼ਨ ਆ, ਜਿਹੜਾ ਅੰਗਰੇਜ਼ਾਂ ਦੁਆਰਾ ਬਣਾਇਆ ਗਿਆ ਸੀਗਾ। ਰੇਲ ਗੱਡੀ ਵੀ ਆ ਉਸ ਸਮੇਂ ਦੀ, ਜਿਸ ਤੋਂ ਅਸੀਂ ਸਾਰੇ ਅਣਜਾਣ ਆ। ਅੱਜ ਅਸੀਂ ਤੁਹਾਨੂੰ ਉਹ ਦਿਖਾਲਣੀ ਆ ਜੋ ਸੁਣਨ ਨੂੰ ਮਿਲਿਆ। ਜਦੋਂ ਲਾਸਟ ਟਾਈਮ ਜੰਗ ਹੋਈ ਸੀ ਪਾਕਿਸਤਾਨ ਤੇ ਭਾਰਤ ਦੀ, ਉਸ ਸਮੇਂ ਕਹਿੰਦੇ ਕਾਫੀ ਗੋਲੇਬਾਜ਼ੀ ਹੋਈ ਸੀਗੀ, ਉਹਦੇ ਨਾਲ ਵੀ ਇਸ ਇਮਾਰਤ ਦਾ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਜਿਹੜੀ ਰੇਲ ਗੱਡੀ ਦੀ ਪੱਟਰੀ ਸੀ ਉਹਦਾ ਕਾਫੀ ਨੁਕਸਾਨ ਹੋ ਚੁੱਕਾ ਆ। ਇਹ ਇੱਕ ਜੰਗਲ ਚੋਂ ਗੁਜ਼ਰ ਕੇ ਜਾਂਦੀ ਸੀ। ਸਭ ਦਿਖਾਵਾਂਗੇ, ਤੁਸੀਂ ਵੀਡੀਓ ਤੇ ਐਂਡ ਤੱਕ ਜੁੜੇ ਰਹੋ। ਚਲੋ ਹੁਣ ਚੱਲਦੇ ਆਂ, ਉੱਥੇ ਜਾ ਕੇ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਪੂਰੀ ਡਿਟੇਲ। ਹੁਣ ਤੁਹਾਨੂੰ ਪਹਿਲਾਂ ਜਾਂਦੇ ਜਾਂਦੇ ਰੇਲਵੇ ਸਟੇਸ਼ਨ ਤੱਕ ਪੁੱਜਣ ਦਾ ਪ੍ਰੋਪਰ ਐਡਰੈਸ ਦੱਸ ਦਿੰਨੇ ਆ। ਇਹ ਸਟੇਸ਼ਨ ਫਿਰੋਜ਼ਪੁਰ ਜ਼ਿਲ੍ਹੇ ਦੇ ਕੋਲ ਪਿੰਡ ਹੁਸੈਨੀਵਾਲਾ ਦੇ ਬਾਰਡਰ ਤੇ ਸਥਿਤ ਆ। ਅਸੀਂ ਪਹੁੰਚ ਗਏ ਆ ਅੰਗਰੇਜ਼ਾਂ ਦੁਆਰਾ ਬਣਾਏ ਡੇਢ ਸੌ ਸਾਲ ਪੁਰਾਣੇ ਰੇਲਵੇ ਸਟੇਸ਼ਨ ਤੇ। ਤੁਸੀਂ ਦੇਖ ਸਕਦੇ ਆ ਕਿੱਡੀ ਵੱਡੀ ਬਿਲਡਿੰਗ ਆ। ਇੱਥੇ ਆ ਕੇ Train ਰੁਕਦੀ ਹੁੰਦੀ ਸੀ। ਬਿਲਕੁਲ ਸਾਹਮਣੇ ਪਿੱਲਰ ਆ ਜਿਹੜੇ ਸਤਲੁਜ ਦਰਿਆ ਦੇ ਵਿੱਚ ਆ। ਅੱਜ ਵੀ ਤੁਸੀਂ ਦੇਖ ਲਓ ਡੇਢ ਸੌ ਸਾਲ ਹੋ ਗਿਆ, ਇਹ ਪਿੱਲਰ ਇੱਦਾਂ ਹੀ ਖੜੇ ਆ ਦਰਿਆ ਦੇ ਵਿੱਚ, ਕਿੰਨੇ ਮਜ਼ਬੂਤ ਆਏ। ਇੱਥੋਂ ਪਤਾ ਲੱਗਦਾ ਆ ਕਿ ਅੰਗਰੇਜ਼ਾਂ ਦੁਆਰਾ ਬਣਾਈਆਂ ਚੀਜ਼ਾਂ ਕਿੰਨੀਆਂ ਮਜ਼ਬੂਤ ਹੁੰਦੀਆਂ ਸੀ, ਕਿੰਨਾ ਦਿਮਾਗ ਲਾ ਕੇ ਉਹ ਬਣਾਉਂਦੇ ਹੁੰਦੇ ਸੀਗੇ। ਜਦੋਂ ਪਿੱਛੇ ਲੜਾਈ ਹੋਈ ਸੀ ਤਾਂ ਉਸ ਸਮੇਂ ਵੀ ਇਹ ਬਿਲਡਿੰਗ ਜਿਹੜੀ ਆ ਬਚ ਗਈ ਸੀਗੀ, ਜਿਹੜੀ ਅੱਜ ਸਾਨੂੰ ਦੇਖਣ ਨੂੰ ਮਿਲਦੀ ਪਈ ਆ। ਹਰ ਕਿਸੇ ਨੂੰ ਇਹ ਸਟੇਸ਼ਨ ਦੇਖ ਕੇ ਸਾਡੇ ਪੁਰਖਿਆਂ ਦਾ ਟਾਈਮ ਯਾਦ ਆ ਜਾਏਗਾ। ਕਿਸੇ ਸਮੇਂ ਇਹ ਸਟੇਸ਼ਨ ਸਾਨੂੰ ਮਿਲਾਉਂਦਾ ਸੀਗਾ ਆਪਣੇ ਰਿਸ਼ਤੇਦਾਰਾਂ ਨਾਲ, ਭਾਈਚਾਰੇ ਨਾਲ। ਹੁਣ ਚੱਲਦੇ ਹਾਂ ਅੰਦਰ ਨੂੰ। ਕਿਆ ਮਜ਼ਬੂਤੀ ਆ, ਤੁਸੀਂ ਉੱਪਰ ਦੇਖੋ ਕਿੰਨੀ ਮਜ਼ਬੂਤੀ ਨਾਲ ਛੱਤ ਤਿਆਰ ਕੀਤੀ ਗਈ ਸੀ ਉਸ ਸਮੇਂ ਅੰਗਰੇਜ਼ਾਂ ਦੁਆਰਾ। ਪਤਾ ਨਹੀਂ ਕਿੰਨੇ ਸਮੇਂ ਤੋਂ ਇਦਾਂ ਹੀ ਇਹ ਬੰਦ ਪਏ ਆ ਕਮਰੇ। ਤੇ ਇੱਕ ਆਹ ਸਾਹਮਣੇ ਆ ਕਮਰਾ ਜਿਹੜਾ ਅਸੀਂ ਤੁਹਾਨੂੰ ਦਿਖਾਲਣਾ ਆ, ਤੇ ਇੱਕ ਇੱਧਰਲੇ ਪਾਸੇ ਆ। ਪਹਿਲਾਂ ਇੱਧਰ ਚੱਲਦੇ ਆ, ਦੇਖਦੇ ਆ ਅੰਦਰ ਜਾ ਕੇ।
ਸੁੰਨਸਾਨ ਆ ਅੰਦਰ, ਪਤਾ ਨਹੀਂ ਕਿੰਨੇ ਟਾਈਮ ਤੋਂ, ਸਾਨੂੰ ਨਹੀਂ ਲੱਗਦਾ ਅੰਦਰ ਇੱਥੇ ਕੋਈ ਆਇਆ ਹੋਏਗਾ, ਕਿਉਂਕਿ ਜਿਹੜਾ ਵੀ ਦੇਖਣ ਆਉਂਦਾ ਆ ਤੇ ਉਹ ਬਾਹਰੋਂ ਬਾਹਰ ਹੀ ਚੱਲ ਜਾਂਦਾ ਦੇਖ ਕੇ। ਕਿੰਨਾ ਦਿਮਾਗ ਲਾ ਕੇ ਅੰਗਰੇਜ਼ਾਂ ਨੇ ਦੇਖ ਲਓ ਤੁਸੀਂ ਇਹ ਸਟੇਸ਼ਨ ਬਣਾਇਆ ਆ। ਕਮਰਾ ਹੀ ਆ ਇੱਕ ਤਰ੍ਹਾਂ ਅੰਦਰ। ਅਸੀਂ ਤੁਹਾਨੂੰ ਇੱਕ ਰੋਸ਼ਨਦਾਨ ਟਾਈਪ ਸੀ ਜਿੱਥੋਂ ਦਿਖਾ ਰਹੇ ਆ, ਅੰਦਰ ਵੀ ਚੱਲਾਂਗੇ। ਹੁਣ ਤੁਸੀਂ ਦੇਖ ਲਿਆ ਚੰਮ ਚਿੜਕਾਂ ਬਹੁਤ ਆ ਇੱਥੇ ਤੇ ਅੱਗੇ ਜਾਣ ਨੂੰ ਜਗ੍ਹਾ ਨਹੀਂ ਹੈਗੀ। ਹੁਣ ਸਾਨੂੰ ਨਹੀਂ ਪਤਾ ਕਿ ਇਹ ਕਿਸ ਕਾਰਨ ਕਰਕੇ ਇਹਨੂੰ ਬਣਾਇਆ ਗਿਆ ਸੀ ਇਸ ਤਰ੍ਹਾਂ ਦਾ। ਹੁਣ ਅਸੀਂ ਦੂਸਰੇ ਪਾਸੇ ਆਏ ਆ ਤੇ ਦਿਖਾਲਦੇ ਆ ਇੱਧਰ ਤਾਂ ਨਹੀਂ ਜਾ ਕੇ ਕਮਰਾ। ਤੇ ਆਹ ਦੇਖ ਲਓ ਤੁਸੀਂ, ਜਿੱਦਾਂ ਕਿਲਿਆਂ ਦੇ ਵਿੱਚ ਹੁੰਦਾ ਸੀਗਾ ਸੇਮ ਉਸੇ ਤਰ੍ਹਾਂ ਦੂਰਬੀਨ ਲਾਉਣ ਨਾਲ ਜਾਂ ਫਿਰ ਤੁਸੀਂ ਲਾ ਲਓ ਕਿ ਬੰਦੂਕਾਂ ਵਗੈਰਾ ਦਾਗਣ ਵਾਸਤੇ ਇਹ ਜਗ੍ਹਾ ਦੇਖਣ ਨੂੰ ਮਿਲਦੀਆਂ ਆ ਸਾਨੂੰ। ਇਸੇ ਤਰ੍ਹਾਂ ਇੱਥੇ ਆ ਤੇ ਇਸੇ ਤਰ੍ਹਾਂ ਅੱਗੇ ਆ ਤੇ ਆਹ ਪੌੜੀਆਂ ਜਾ ਰਹੀਆਂ ਉੱਪਰ ਨੂੰ, ਇਹ ਬਾਅਦ 'ਚ ਜਾਂਦੇ ਆ ਤੇ ਪਹਿਲਾਂ ਕਮਰਾ ਦਿਖਾਲਦੇ ਤੁਹਾਨੂੰ। ਚੰਮ ਚਿੜਕਾ ਚੰਮ ਚਿੜਕਾ ਹੀ ਆ, ਜਿੱਥੇ ਮਰਜ਼ੀ ਦੇਖ ਲਓ। ਕਿੰਨੇ ਚਿਰਾਂ ਤੋਂ ਇਹ ਕਮਰੇ ਬੰਦ ਪਏ ਆ। ਕਿਆ ਦਿਮਾਗ ਲਾਇਆ ਤੁਸੀਂ ਦੇਖ ਲਓ। ਤੁਸੀਂ ਦੇਖ ਸਕਦੇ ਆ ਇਸੇ ਤਰ੍ਹਾਂ ਥੱਲੇ ਵੀ ਬਣਿਆ ਹੋਇਆ ਆ ਦੇਖਣ ਵਾਸਤੇ ਆਲੇ ਦੁਆਲੇ। ਇੱਥੋਂ ਪਤਾ ਲੱਗਦਾ ਕਿ ਇਸ ਰੇਲਵੇ ਸਟੇਸ਼ਨ ਦੀ ਕਿੰਨੀ ਸੁਰੱਖਿਆ ਸੀਗੀ ਉਸ ਸਮੇਂ। ਤੇ ਇਹ ਤੁਸੀਂ ਇੱਥੋਂ ਵੇਖ ਲਓ, ਅੰਦਾਜ਼ਾ ਲਾ ਲਓ ਕਿ ਉਸ ਸਮੇਂ ਕਿੰਨਾ ਜ਼ਿਆਦਾ ਇੱਥੇ ਖਤਰਾ ਹੋਊਗਾ ਕਿ ਜਿਹੜਾ ਇਹਨਾਂ ਨੂੰ ਅੰਗਰੇਜ਼ਾਂ ਨੂੰ ਉਸ ਸਮੇਂ ਇਸ ਤਰ੍ਹਾਂ ਦਾ ਸਿਸਟਮ ਕਰਨਾ ਪਿਆ। ਇੱਥੇ ਜਗ੍ਹਾ ਜਗ੍ਹਾ ਤੁਹਾਨੂੰ ਬੰਦੂਕਾਂ ਦਾਗਣ ਵਾਸਤੇ, ਦੂਰਬੀਨ ਲਾਉਣ ਵਾਸਤੇ ਇਸ ਤਰ੍ਹਾਂ ਦੀਆਂ ਤੁਹਾਨੂੰ ਮਿਲਣਗੀਆਂ। ਕਾਫੀ ਹਾਈਟ ਹੈ ਇਸ ਕਮਰੇ ਦੀ ਤੇ ਉੱਪਰ ਆ ਪੌੜੀਆਂ ਜਾ ਰਹੀਆਂ ਆ ਤੇ ਦੇਖਦੇ ਆ ਉੱਪਰ ਜਾ ਕੇ। ਹੁਣ ਅਸੀਂ ਤੁਹਾਨੂੰ ਸਾਹਮਣੇ ਬਣਿਆ ਸੈਨਿਕਾਂ ਦੁਆਰਾ ਮਨਾਰ ਦਿਖਾਲਦੇ ਆ। ਇਹ ਉਸ ਸਮੇਂ ਹੀ ਬਣਿਆ ਸੀਗਾ।
ਇਸ ਤਰ੍ਹਾਂ ਦੀਆਂ ਤੁਹਾਨੂੰ ਇੱਥੇ ਆ ਕੇ ਕਾਫੀ ਪੁਰਾਣੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਅੰਗਰੇਜ਼ਾਂ ਦੇ ਸਮੇਂ ਦੀਆਂ। ਤੁਸੀਂ ਗੇਟ ਦੇਖ ਲਓ, ਪੂਰਾ ਗਾਡਰ ਹੀ ਜਿੱਦਾਂ ਲਾਤਾ ਹੁੰਦਾ ਆ, ਇੰਨਾ ਜ਼ਿਆਦਾ ਹੈਵੀ ਆ। ਇਸੇ ਤਰ੍ਹਾਂ ਇਹ ਪੌੜੀ ਸੀਗੀ, ਇੰਨਾ ਮਜ਼ਬੂਤ ਮਤਲਬ ਇਹਨਾਂ ਨੇ ਸਿਸਟਮ ਕੀਤਾ ਹੋਇਆ ਇੱਥੇ। ਹੁਣ ਤੁਸੀਂ ਬਾਹਰਲਾ ਦੇਖ ਲਓ ਦ੍ਰਿਸ਼। ਇਸ ਵੇਲੇ ਅਸੀਂ ਫਸਟ ਫਲੋਰ ਦੇ ਉੱਤੇ ਆ, ਜਿਹਦੇ ਉੱਤੇ ਇਹ ਮਨਾਰ ਬਣੀ ਹੋਈ ਆ, ਕਿੰਨੀ ਮਜ਼ਬੂਤੀ ਨਾਲ ਖੜੀ ਹੋਈ ਆ ਅੱਜ ਵੀ। ਤੁਸੀਂ ਦੇਖ ਲਓ, ਡੇਢ ਸੌ ਸਾਲ ਹੋ ਗਿਆ ਇਹਨੂੰ। ਜੋ ਸਾਨੂੰ ਸੁਣਨ ਨੂੰ ਮਿਲਿਆ ਕਿ ਇਸ ਮਨਾਰ ਦੇ ਉੱਤੋਂ ਪੂਰਾ ਪਾਕਿਸਤਾਨ ਦਿਖਦਾ ਆ। ਬਹੁਤ ਸ਼ਾਂਤ ਵਾਤਾਵਰਨ ਆ, ਕਿਉਂਕਿ ਇਹ ਜਿਹੜਾ ਰੇਲਵੇ ਸਟੇਸ਼ਨ ਆ ਇਸ ਵੇਲੇ ਇੱਕ ਤਰ੍ਹਾਂ ਜੰਗਲ ਦੇ ਵਿੱਚ ਹੀ ਆ, ਸਤਲੁਜ ਦਰਿਆ ਦੇ ਕੋਲ ਪੈਂਦਾ ਆ। ਹੁਣ ਅਸੀਂ ਤੁਹਾਨੂੰ ਉਹ ਦਿਖਾਲਦੇ ਆ ਪਟਰੀ ਜਿਹੜੀ ਜਾਂਦੀ ਸੀ ਪਾਕਿਸਤਾਨ ਵੱਲ ਨੂੰ, ਤੇ ਉਹਦੇ ਪਿੱਲਰ ਅੱਜ ਵੀ ਜਿੱਦਾਂ ਤੁਹਾਨੂੰ ਮੈਂ ਥੱਲੇ ਦੱਸਿਆ ਆ ਖੜੇ ਹੋਏ ਆ ਸਤਲੁਜ ਦਰਿਆ ਦੇ ਵਿੱਚ, ਸਾਹਮਣੇ ਨਜ਼ਰ ਆ ਰਹੇ ਆ। ਲਾਈਨ ਜਿਹੜੀ ਆ ਇਹ ਲੜਾਈ ਸਮੇਂ ਸਾਰੀ ਅੜਾ ਦਿੱਤੀ ਗਈ ਸੀਗੀ। ਆਹ ਪੌੜੀਆਂ ਜਾ ਰਹੀਆਂ ਉੱਪਰ ਨੂੰ, ਦੇਖਦੇ ਆ ਕੀ ਦਿਸਦਾ ਉੱਪਰ ਚੜ੍ਹ ਕੇ ਇੱਥੋਂ। ਬਹੁਤ ਮਜ਼ਬੂਤੀ ਆ ਦੀਵਾਰਾਂ ਦੀ। ਤੁਸੀਂ ਦੇਖ ਲਓ, ਡੇਢ ਸੌ ਸਾਲ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਹੋ ਗਿਆ ਆ। ਅਜੇ ਅਸੀਂ ਕਈ ਕਿਲੇ ਢੱਠਦੇ ਦੇਖੇ ਆ ਦੋ ਦੋ ਸਾਲ ਪੁਰਾਣੇ, ਪਰ ਇਹਨਾਂ ਦੀ ਪੂਰੀ ਮਜ਼ਬੂਤੀ ਆ। ਅੰਗਰੇਜ਼ ਕਿੱਦਾਂ ਦੀਆਂ ਚੀਜ਼ਾਂ ਬਣਾਉਂਦੇ ਸੀ ਤੁਸੀਂ ਦੇਖ ਲਓ, ਅੱਜ ਵੀ ਉਹਨਾਂ ਦੇ ਬਣਾਏ ਪੁਲ ਸਾਡੇ ਇੰਡੀਆ ਦੇ ਵਿੱਚ ਦੇਖਣ ਨੂੰ ਮਿਲਦੇ ਆ। ਆਹ ਤਾਂ ਇਸ ਤਰ੍ਹਾਂ ਲੱਗਦਾ ਪਿਆ ਕਿ ਜਿੱਦਾਂ ਇੱਕ ਐਂਟਰੀ ਦਰਬਾਰ ਹੁੰਦਾ ਆ। ਕਿੱਡਾ ਵੱਡਾ ਗੇਟ ਆ, ਗਾਡਰ ਹੀ ਇਹਦੇ ਉੱਤੇ ਵੀ ਲਾਏ ਹੋਏ ਆ ਪੂਰੇ, ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇੰਨੀ ਮਜ਼ਬੂਤੀ ਰੱਖਦੇ ਸੀ ਹਰ ਚੀਜ਼ ਦੀ। ਤੇ ਆਹ ਰੇਲਿੰਗ ਬਣੀ ਹੋਈ ਆ। ਹੁਣ ਚੱਲਦੇ ਆ, ਤੁਹਾਨੂੰ ਦੂਸਰਾ ਕਮਰਾ ਦਿਖਾਲਦੇ ਆ। ਤੇ ਹੁਣ ਅਸੀਂ ਦੂਸਰੇ ਕਮਰੇ ਰਾਹੀਂ ਥੱਲੇ ਉਤਰਾਂਗੇ। ਪਹਿਲਾਂ ਥੱਲੇ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਆਪਣੇ ਜਿਹੜੇ ਕਮਰੇ ਰਾਹੀਂ ਅਸੀਂ ਉੱਪਰ ਆਏ ਸੀਗੇ ਦੂਸਰਾ ਰਹਿ ਗਿਆ ਸੀਗਾ। ਹੁਣ ਦੂਸਰੇ ਕਮਰੇ ਦੇ ਥੱਲੇ ਉਤਰਾਂਗੇ ਤੇ ਫਿਰ ਥੱਲੇ ਦਾ ਤੁਹਾਨੂੰ ਦ੍ਰਿਸ਼ ਦਿਖਾਵਾਂਗੇ ਸਾਰਾ। ਆਹ ਗੋਲਿਆਂ ਦੇ ਨਿਸ਼ਾਨ ਵੱਜੇ ਹੋਏ ਉਸ ਸਮੇਂ ਦੇ। ਹੁਣ ਚੱਲਦੇ ਆਂ ਥੱਲੇ ਨੂੰ। ਆਹ ਪੌੜੀ ਇਦਾਂ ਥੱਲੇ ਨੂੰ ਜਾ ਰਹੀ ਆ ਜਿੱਦਾਂ ਕਿਸੇ ਤਹਿਖਾਨੇ ਵੱਲ ਜਾਂਦੀ ਹੁੰਦੀ ਆ। ਹਨੇਰਾ ਕਾਫੀ ਆ ਤੇ ਬਲਬ ਵਗੈਰਾ ਜਗਾ ਲਾਂਗੇ ਥੱਲੇ। ਬਲਬ ਜਗਾ ਲਿਆ ਅਸੀਂ। ਥੱਲੇ ਤਾਰਾਂ ਲੱਗੀਆਂ ਹੋਈਆਂ ਆ, ਕਿਉਂਕਿ ਜਿਹੜੇ ਇਹਦੇ ਪੌਡੇ ਆ ਇਹ ਟੁੱਟੇ ਹੋਏ ਆ ਲੋਹੇ ਦੇ, ਤੇ ਬਿਲਡਿੰਗ ਵਗੈਰਾ ਜਿੱਦਾਂ ਪੁਰਾਣੀ ਹੋਣ ਕਰਕੇ ਉਹ ਟੁੱਟ ਚੁੱਕੀ ਆ। ਤੇ ਥੋੜਾ ਜਿਹਾ ਦੇਖ ਕੇ ਹੀ ਥੱਲੇ ਜੰਪ ਹੀ ਮਾਰਨਾ ਪੈਣਾ, ਥੱਲੇ ਹੈ ਨਹੀਂ ਪੌਡਾ ਕੋਈ ਵੀ ਹੁਣ।
ਤੇ ਸੇਮ ਉਸੇ ਤਰ੍ਹਾਂ ਦਾ ਦ੍ਰਿਸ਼ ਆ ਜਿੱਦਾਂ ਪਹਿਲੇ ਕਮਰੇ ਵਿੱਚ ਦਿਖਾਇਆ ਸੀਗਾ। ਉਨੀ ਮਜ਼ਬੂਤ ਸੁਰੱਖਿਆ ਸੀਗੀ ਇੱਥੇ ਵੀ, ਤੁਸੀਂ ਦੇਖ ਸਕਦੇ ਆ ਆਲੇ ਦੁਆਲੇ। ਆਲੇ ਦੁਆਲੇ ਹਨੇਰਾ ਹੀ ਹਨੇਰਾ ਆ। ਕਾਫੀ ਕਮਰੇ ਲੱਗਦੇ ਪਏ ਆ। ਇਸ ਤਰ੍ਹਾਂ ਲੱਗਦਾ ਪਿਆ ਹੈ ਜਿੱਦਾਂ ਉਸ ਸਮੇਂ ਦੀਆਂ ਕਾਲ ਕੋਠੜੀਆਂ ਹੁੰਦੀਆਂ ਆ। ਹੁਣ ਅੱਗੇ ਦਾ ਬਿਲਕੁਲ ਕੁਝ ਦਿਖਾਈ ਨਹੀਂ ਦੇ ਰਿਹਾ। ਪੂਰੀ ਕੋਸ਼ਿਸ਼ ਕਰਾਂਗੇ ਤੁਹਾਨੂੰ ਸਾਰੇ ਕਮਰੇ ਦਿਖਾਈਏ। ਚਲੋ ਹੁਣ ਬਾਹਰ ਚੱਲਦੇ ਆਂ ਤੇ ਬਾਹਰਲਾ ਦ੍ਰਿਸ਼ ਦਿਖਾਉਂਦੇ ਆਂ। ਤੇ ਆਹ ਬਾਹਰ ਵਾਲੇ ਪਾਸੇ ਨੂੰ ਨਿਕਲਦਾ ਪਿਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਉੱਧਰ ਗੇਟ ਦਿਖਾਇਆ ਸੀ, ਉਸੇ ਤਰ੍ਹਾਂ ਇਹ ਗੇਟ ਵੀ ਪੂਰਾ ਮਜ਼ਬੂਤ ਆ, ਐਨ ਗਾਡਰ ਹੀ ਇਹਦੇ ਉੱਤੇ ਥੱਪ ਦਿੱਤੇ ਗਏ ਆ ਇੱਕ ਤਰ੍ਹਾਂ। ਤੁਹਾਨੂੰ ਹੁਣ ਅਸੀਂ ਇਸ ਗੇਟ ਦੀ ਮਜ਼ਬੂਤੀ ਦਾ ਕਾਰਨ ਦੱਸਦੇ ਆਂ। ਬਿਲਕੁਲ ਸਾਹਮਣੇ ਸੰਨ ਵੀ ਲਿਖਿਆ ਹੋਇਆ ਅਠਾਰਾਂ ਸੌ ਅਠਾਸੀ, ਹਾਵੜਾ ਕਲਕੱਤੇ ਤੋਂ ਇਹ ਗੇਟ ਲਿਆਂਦਾ ਗਿਆ ਸੀਗਾ। ਹੁਣ ਤੁਸੀਂ ਅਠਾਰਾਂ ਸੌ ਅਠਾਸੀ ਤੇ ਅੱਜ ਦਾ ਸਮਾਂ ਦੇ ਵਿੱਚ ਦੇਖ ਲਓ ਕਿੰਨਾ ਕੰਪੈਰੀਜ਼ਨ ਆ, ਕਿੰਨਾ ਫਰਕ ਆ, ਕਿੰਨੇ ਸਾਲ ਹੋ ਗਏ ਇਸ ਗੇਟ ਨੂੰ। ਇਸੇ ਤਰ੍ਹਾਂ ਇੱਧਰ ਵੀ ਲਿਖਿਆ ਹੋਇਆ ਆ ਅਠਾਰਾਂ ਸੌ ਅਠਾਸੀ, ਤੁਸੀਂ ਦੇਖ ਸਕਦੇ ਆ। ਇਹ ਆ ਇਸ ਗੇਟ ਦੀ ਮਜ਼ਬੂਤੀ ਦਾ ਕਾਰਨ। ਪਤਾ ਨਹੀਂ ਤੁਸੀਂ ਦੇਖ ਲਓ ਕਿੰਨਾ ਵੇਟ ਹੋਊਗਾ ਇਹਦਾ, ਤੇ ਉਸ ਸਮੇਂ ਮਸ਼ੀਨਾਂ ਰਾਹੀਂ ਜਾਂ ਕਿੰਨੇ ਬੰਦੇ ਇਹਨੂੰ ਬੰਦ ਕਰਦੇ ਹੋਣਗੇ। ਹੁਣ ਇਹ ਬਾਹਰਲਾ ਦ੍ਰਿਸ਼ ਆ ਜਿਹੜਾ ਹੁਣ ਤੁਸੀਂ ਦੇਖ ਸਕਦੇ ਆ। ਹੁਣ ਚੱਲਦੇ ਆ ਜਿੱਥੇ ਡੇਢ ਸੌ ਸਾਲ ਪੁਰਾਣੀ ਅੰਗਰੇਜ਼ਾਂ ਦੀ Train ਖੜੀ ਆ, ਤੇ ਰਸਤੇ ਤੇ ਹੋਰ ਵੀ ਤੁਹਾਨੂੰ ਸੋਹਣੇ ਸੋਹਣੇ ਦ੍ਰਿਸ਼ ਦਿਖਾਲਦੇ ਜਾਂਦੇ ਆ। ਸਾਨੂੰ ਰਸਤੇ ਦੇ ਵਿੱਚ ਪਿੱਲਰ ਦਿਖਾਈ ਦਿੱਤੇ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ, ਜਿੱਥੋਂ ਰੇਲ ਲੰਘ ਕੇ ਪਾਕਿਸਤਾਨ ਜਾਂਦੀ ਹੁੰਦੀ ਸੀ। ਸਾਨੂੰ ਦੱਸੋ ਜੀ, ਜਿਹੜੇ ਆਹ Train ਵਾਸਤੇ ਬਣਿਆ ਹੋਇਆ ਹੈ ਨਾ ਜੀ?
ਹਾਂਜੀ, ਇਹ ਕਦੋਂ ਪਾਕਿਸਤਾਨ ਤੇ ਹਿੰਦੁਸਤਾਨ ਬਣਿਆ ਸੀ ਨਾ, ਪਿੱਛੋਂ ਗੋਲਾ ਤੋੜ ਕੇ ਸੈਨੀ ਵਾਲਾ ਹੈਡ ਤੋਂ ਤੋੜ ਕੇ ਤੇ ਇੱਧਰਲੀ ਇੱਧਰ ਰਹਿ ਗਿਆ ਤੇ ਉੱਧਰਲੇ ਉੱਧਰ ਰਹਿ ਗਿਆ ਸੀ ਤੇ ਨਿਸ਼ਾਨੀਆਂ ਹੈਗੀਆਂ।
ਉਧਰ ਰਹਿ ਗਿਆ। ਦੇਖ ਲਓ, ਅੱਜ ਵੀ ਨਿਸ਼ਾਨੀਆਂ ਪਈਆਂ ਜੀ ਇਹ
ਫਿਰ ਅੰਦਰ ਜਾ ਕੇ ਉਹ ਡੱਬਾ ਅਜੇ ਖੜਾ ਉੱਥੇ, ਅੰਦਰ ਖੜਾ ਡੱਬਾ, ਜਾ ਕੇ ਵੇਖ ਸਕਦੇ ਭਗਤ ਸਿੰਘ ਸਮਾਧ ਤੇ।
ਡੱਬਾ। ਹਾਂਜੀ ਹਾਂਜੀ ਹਾਂ, ਅੰਦਰ ਡੱਬਾ। ਹਾਂ, ਠੀਕ ਆ ਠੀਕ ਆ।
ਤੇ ਉੱਥੇ ਏਡੇ ਏਡੇ ਸੁਰਾਖ ਰੱਖੇ ਆ, ਗੋਲੀਆਂ ਚਲਾਉਂਦਾ ਰਿਹਾ ਸੀ ਭਗਤ ਸਿੰਘ ਸਰਾਬਾ ਤੇ ਆਪਣੇ ਉਰ ਉੱਪਰ ਇਕੱਠੇ ਹੈਗੇ। ਕਦੋਂ ਪਾਕਿਸਤਾਨ ਦੇ ਅੰਗਰੇਜ਼ਾਂ ਨੂੰ ਕੱਢਿਆ ਸੀ, ਉਹਦਾ ਇਕੱਠੇ ਹੀ ਸੀ, ਕੋਈ ਤਾਰ ਨਹੀਂ ਲੱਗੀ, ਕੁਛ ਨਹੀਂ ਲੱਗਿਆ ਸੀ।
ਅੱਛਾ ਜੀ,
ਇਹ ਤਾਰ ਨੂੰ ਥੋੜਾ ਚਿਰ ਹੀ ਹੋਇਆ ਸੀ, ਤੀਹ ਚਾਲੀ ਸਾਲ ਹੀ ਹੋਇਆ ਲੱਗੇ ਨੂੰ।
ਲੱਗੀ ਨੂੰ।
ਪਹਿਲੋਂ ਆਉਣ ਜਾਣ ਆਪਣਾ ਅੰਗਰੇਜ਼ਾਂ ਨਾਲ ਆਉਣ ਜਾਣ ਸਾਰਿਆਂ ਦਾ ਆਉਣ ਜਾਣ, ਇਕੱਠੇ ਬਹਿੰਦੇ, ਇਕੱਠੀ ਤਾਸ਼ ਖੇਡਦੇ ਸੀ, ਕੋਈ ਇਦਾਂ ਦੀ ਦਿੱਕਤ ਨਹੀਂ।
ਅੱਛਾ, ਪਹਿਲਾਂ ਆਉਣ ਜਾਣ ਸੀਗਾ ਇੱਧਰ ਨਾ।
ਤਾਰ ਲੱਗਣ ਕਰਕੇ ਵਿਸ਼ਕਰਾ ਪੈ ਗਿਆ ਤੇ ਫਿਰ ਆਪਣੇ ਉਹਨਾਂ ਨਾਲ ਲੜਾਈ ਕਰਾਤੀ ਸੀ ਅੰਗਰੇਜ਼ਾਂ ਨੇ ਨਾਲ ਵੀ ਆ ਵਿੱਚ ਹੁਣ ਫਿਰ ਤਾਰ ਲੱਗ ਗਈ, ਤਾਰ ਲੱਗਣ ਕਰਕੇ ਤੇ ਫਿਰ ਆਪਣੇ ਉਹ ਅੱਡ ਬਣਾ ਤੇ ਇੱਧਰਲੇ ਅੱਡ ਬਣਾ ਤੇ।
ਹੂੰ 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 ਤੁਸੀਂ ਵੈਸੇ ਦੇਖਿਆ ਆਪਣੀ ਲਾਈਫ ਦੇ ਵਿੱਚ, ਜ਼ਿੰਦਗੀ 'ਚ?
ਹਾਂਜੀ, ਦੇਖਿਆ ਸੀ, ਕਦੋਂ ਆਉਂਦੇ ਰਹੇ ਨਾ, ਅਸੀਂ ਪਸ਼ੂ ਚਾਰਦੇ ਸੀ ਜਾਂ ਕੁਛ ਵੀ, ਇਕੱਠੇ ਰਹਿੰਦੇ ਰਹੇ।
ਅੱਛਾ, ਇਕੱਠੇ ਰਹਿੰਦੇ ਰਹੇ।
ਕੋਈ ਇਦਾਂ ਦੇ ਵਿਚਕਾਰ ਨਹੀਂ। ਹੁਣ ਵੀ ਆਪਣੇ ਅੱਧੇ ਕੁਛ ਇੱਧਰ ਆ, ਅੱਧੇ ਉੱਧਰ ਆ, ਕਿਹੜੇ ਉੱਧਰ ਰਹਿ ਗਏ ਉੱਧਰ ਆ, ਇੱਧਰ ਕਿਹੜੇ ਆ ਉਹ ਇੱਧਰ ਆ।
ਵਿਛੋੜੇ ਪੈ ਗਏ ਇੱਕ ਤਰ੍ਹਾਂ ਜੀ।
ਹਾਂ, ਵਿਛੋੜੇ ਪੈ ਗਏ ਸੀ ਤੇ ਕੁਛ ਇਸੇ ਤਰ੍ਹਾਂ ਵਟਾਂਦਰਾ ਕੀਤਾ ਗਿਆ ਸੀ, ਬੰਦੇ ਕੋਈ ਦਿੱਤੇ ਸੀ ਤੇ ਕੋਈ ਲਏ ਸੀ।
ਤੁਹਾਨੂੰ ਤਾਂ ਯਾਦ ਆਉਂਦੀ ਹੋਣੀ ਉਹ ਟਾਈਮ 'ਚ। ਲੈ ਸੀਗੇ, ਸਹੀ ਗੱਲ।
ਹਾਂ, ਇਸ ਤਰ੍ਹਾਂ ਦੇ ਕਰਕੇ ਫਿਰ ਪ੍ਰੋ ਪ੍ਰੋਗਰਾਮ ਚੱਲੇ। ਫਿਰ ਕੋਈ ਇੱਧਰ ਅਜੇ ਵੀ ਹੈਗੇ ਆ, ਪਹਿਲੋਂ ਵੀ ਹੈਗੇ ਸੀ, ਇਕੱਠੇ ਰਹਿੰਦੇ ਸੀ।
ਹੂੰ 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 ਦੇਖ ਲਓ ਜੀ ਤੁਸੀਂ, ਹੈਂ ਟਾਈਮ ਦਾ ਪਤਾ ਕੁਛ।
ਹਾਂ, ਟਾਈਮ ਦਾ।
ਤੇ ਆਹ ਸਾਹਮਣੇ ਦੇਖੋ ਤੁਸੀਂ ਜੀ, ਅਜੇ ਵੀ ਅਸੀਂ ਦੇਖਿਆ ਕਿ ਆਹ ਕਿਸੇ ਨੇ ਕਣਕ ਬੀਜੀ ਹੋਈ ਹੈ, ਇਹਦੇ ਵਿੱਚ ਅਜੇ ਵੀ ਉਹ ਹੈਗੇ ਆ ਪੁਆਇੰਟ ਸਾਰੇ,
ਹਾਂਜੀ ਹਾਂਜੀ, ਹੈਗੇ ਆ, ਅਜੇ ਛੱਡੇ ਹੋਏ ਆ। ਉੱਪਰੋਂ ਰੇਲ ਬਣਾਈ ਹੋਈ ਸੀ, ਪਟੜੀ ਪਟੜੀ ਬਣਾਈ ਹੋਈ ਸੀ ਤੋੜ।
ਪਟਰੀ ਬਣਾਈ ਹੋਈ ਸੀ ਨਾ ਥੱਲੇ ਵਾਲੇ ਸਾਰੇ ਬੇਸ ਆ ਅਜੇ ਵੀ ਇਹਦੇ ਨਾ।
ਉਹ ਪਾਰਲੇ ਪਾਸੇ ਅਜੇ ਵੀ ਉੱਤੇ ਹੁੰਦੇ ਨਾ ਚੜਾਏ ਆ, ਉੱਤੇ ਲੱਗੇ ਹੋਏ ਆ ਚੱਲਣ ਨੂੰ, ਬਾਕੀ ਪਿੱਛੋਂ ਤੋੜਤਾ ਸੀ।
ਅੱਛਾ ਜੀ। ਹੂੰ ਪਿੱਛੇ ਤੋੜਦਾ ਸੀਗਾ ਨਾ,
ਹਾਂ, ਉੱਥੇ ਅਜੇ ਵੀ ਦਰ ਚੱਕਦੇ ਆ ਤੇ ਨੱਪਦੇ ਆ।
ਲੱਭਦੇ ਆ।
ਹਾਂ, ਬਹੁਤ ਅਜਲੇ ਵੀ ਖੜੀਆਂ, ਬੋਰਡ ਲੱਗੇ ਆ, ਹਰ ਤਾਂ ਲਿਖਤ ਵੀ ਲੱਗੀ ਆ, ਕੋਈ ਪੜਨ ਵਾਲਾ ਵੀ ਪੜ੍ਹ ਵੀ ਸਕਦਾ ਵੀ ਕੱਲੀ ਕੱਲੀ ਬੁਰਜੀ ਦੇ ਲੰਬਰ ਲੱਗਿਆ ਇਹਨਾਂ ਦੇ, ਕੋਈ ਇੱਥੇ ਪਰਲੇ ਪਾਸੇ ਜਾਂ ਕੋਈ ਇੱਥੇ ਲੱਗੇ ਹੋਏ ਲੰਬਰ।
ਅਸੀਂ ਦੇਖਿਆ ਕਾਫੀ ਨਿਸ਼ਾਨੀਆਂ ਜੀ ਉਸ ਸਮੇਂ ਦੀਆਂ ਇੱਥੇ, ਜਗ੍ਹਾ ਜਗ੍ਹਾ ਤੇ ਬੋਰਡ ਲੱਗੇ ਹੋਏ ਲਾਹੌਰ ਦੇ, ਇੰਨੇ ਕਿਲੋਮੀਟਰ ਲਾਹੌਰ ਆ। ਹਾਂ ਹੂੰ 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 ਤੇ ਤੁਸੀਂ ਮਤਲਬ ਉਧਰੋਂ ਲਾਹੌਰ ਵੱਲੋਂ ਆਏ ਆ ਜਾਂ ਇੱਥੇ ਦੇ ਹੀ ਆ ਤੁਸੀਂ ਸ਼ੁਰੂ ਤੋਂ?
ਅਸੀਂ ਪਾਕਿਸਤਾਨ ਦੇ ਹੀ ਸਾਡਾ ਜ ਹਾਂਜੀ, ਜਲੰਧਰ ਏਰੀਆ ਵਿੱਚ।
ਪਾਕਿਸਤਾਨ ਤੋਂ ਸੀਗਾ, ਠੀਕ ਹੈ, ਠੀਕ ਹੈ। ਤੇ ਜਿਹੜਾ ਅੰਦਰ ਡੱਬਾ ਬਣਿਆ, ਡੱਬਾ ਪਿਆ ਆ, ਤੁਸੀਂ ਗੱਲ ਕਰਦੇ ਆ ਉਸ ਸਮੇਂ ਦਾ, ਅੰਗਰੇਜ਼ਾਂ ਦੇ ਸਮੇਂ ਦੀ ਆ ਨਾ ਉਹ।
ਹਾਂਜੀ, ਅੰਗਰੇਜ਼ਾਂ ਦੇ ਸਮੇਂ ਦੀ ਆ, ਚਲੋ ਬੰਬ ਤੋੜੇ ਤੇ ਉਹਦਾ
ਹੂੰ ਤੁਸੀਂ ਦੇਖਿਆ ਜੀ ਹਾਲਾਤ ਉਸ ਸਮੇਂ ਜਦੋਂ ਲੜਾਈਆਂ ਹੁੰਦੀਆਂ ਸੀ, ਬੰਬ ਡਿੱਗਦੇ ਸੀ?
ਬਹੁਤ ਬਹੁਤ ਜ਼ਿਆਦਾ ਉੱਪਰ ਜਹਾਜ਼ਾਂ ਦੀ ਵੀ ਟੱਕਰ ਲੱਗਦੀ ਹੁੰਦੀ ਸੀ।
ਅੱਛਾ ਜੀ,
ਬਾਹਲੇ ਸੁੰਬੇ ਅੱਗੇ ਡਬਲ ਲੱਗੇ ਹੋਏ ਵਿੱਚ, ਇੱਕ ਦੂਜੇ ਨੂੰ ਮਾਰਦੇ, ਖੜਾਕੇ ਪੂਰੇ ਪੈਂਦੇ ਸੀ,
ਅੱਛਾ ਅੱਛਾ। ਪੂਰਾ ਡਰ ਵਾਲਾ ਮਾਹੌਲ ਸੀਗਾ।
ਪੂਰਾ ਮਾਹੌਲ ਸੀ। ਕਈ ਵਾਰ ਕਚਰੇ ਉੱਡਦੇ ਸੀ, ਦੂਜਿਆਂ ਨੂੰ ਜਾ ਵੱਜਦੇ, ਕੱਚ ਹੀ ਨਿਰਾ ਪਾਇਆ ਹੁੰਦਾ ਵਿੱਚ, ਕਚਰਾ ਹੀ ਪਾਇਆ ਹੁੰਦਾ।
ਦੇਖ ਲਓ ਕਿੰਨਾ ਖਤਰਨਾਕ ਟਾਈਮ ਸੀ।
ਹਾਂਜੀ, ਬਹੁਤ ਜ਼ਿਆਦਾ।
ਫਿਰ ਤੁਸੀਂ ਇੱਥੇ ਰਹੇ ਜਾਂ ਅੱਗੇ ਪਿੱਛੇ ਹੋ ਗਏ?
ਅੱਗੇ ਪਿੱਛੇ ਉਧਰ ਜਲੰਧਰ ਏਰੀਏ ਤੇ ਚਲੇ ਗਏ ਸੀ, ਪਿੱਛੇ ਫਿਰ ਇੱਥੇ ਆ ਗਏ ਸੀ। ਕਦੋਂ ਕੁਝ ਦੇਣ ਲੱਗ ਪਏ ਵੀ ਤੁਸੀਂ ਆਪ ਬਸ ਬਾਤ ਕਰੋ।
ਹੂੰ ਹੂੰ ਕਾਫੀ ਖਤਰਨਾਕ ਟਾਈਮ ਦੇਖਿਆ ਜੀ ਤੁਸੀਂ, ਹਨਾ।
ਹਾਂਜੀ, ਕਾਫੀ ਚਿਰ ਦੇ
ਤੇ ਚਲੋ ਵਧੀਆ ਲੱਗਾ ਜੀ, ਇੰਨੀ ਪਿਛਲੀ ਜਾਣਕਾਰੀ ਤੁਹਾਡੇ ਤੋਂ ਪਤਾ ਲੱਗੀ ਹੈ ਉਸ ਸਮੇਂ ਦੀ।
ਹੁਣ ਤਾਂ ਵਧੀਆ। ਹਾਂਜੀ ਹਾਂਜੀ ਹਾਂਜੀ,
ਚਲੋ ਧੰਨਵਾਦ ਜੀ।
ਧੰਨਵਾਦ ਹੈ ਜੀ।
ਹੁਣ ਅਸੀਂ ਤੁਹਾਨੂੰ ਇੱਕ ਪਿੱਲਰ ਦੇ ਬਿਲਕੁਲ ਨਜ਼ਦੀਕ ਜਾ ਕੇ ਦਿਖਾਲਦੇ ਹਾਂ ਇਹਦੀ ਮਜ਼ਬੂਤੀ। ਤੇ ਉੱਪਰ ਆਹ ਦੇਖ ਲਓ ਤੁਸੀਂ, ਸਕਰੂ ਕੱਸਣ ਵਾਸਤੇ ਅੱਜ ਵੀ ਲੱਗੇ ਹੋਏ ਆ। ਇਹਨਾਂ ਪਿੱਲਰਾਂ ਦੀ ਇਸੇ ਕਰਕੇ ਇੰਨੀ ਮਜ਼ਬੂਤੀ ਸੀਗੀ। ਸਾਹਮਣੇ ਵੀ ਤੁਸੀਂ ਦੇਖ ਸਕਦੇ ਆ ਕਿ ਇਸੇ ਤਰ੍ਹਾਂ ਸਤਲੁਜ ਦਰਿਆ ਵੱਲ ਨੂੰ ਇਹ ਪਿੱਲਰ ਜਾ ਰਹੇ ਆ, ਇਸ ਤਰ੍ਹਾਂ Train ਜਾਂਦੀ ਸੀਗੀ ਸਟੇਸ਼ਨ ਵੱਲ ਨੂੰ। ਅਸੀਂ ਪਹੁੰਚ ਗਏ ਆ ਜਿੱਥੇ ਅੰਗਰੇਜ਼ਾਂ ਦੀ ਡੇਢ ਸੌ ਸਾਲ ਪੁਰਾਣੀ Train ਖੜ੍ਹੀ ਆ। ਇਹ ਜਿਸ ਇਮਾਰਤ ਵਿੱਚ ਖੜ੍ਹੀ ਆ, ਇਹ ਵੀ ਅੰਗਰੇਜ਼ਾਂ ਦੁਆਰਾ ਬਣਾਈ ਗਈ ਆ। ਪਹਿਲਾਂ ਤੁਹਾਨੂੰ ਬਾਹਰੋਂ ਘੁੰਮ ਫਿਰ ਕੇ ਸਾਰੀ Train ਦਿਖਾਲਦੇ ਆ, ਬਾਅਦ ਵਿੱਚ ਅਸੀਂ Train ਦੇ ਅੰਦਰ ਵੀ ਜਾਵਾਂਗੇ, ਦਿਖਾਵਾਂਗੇ ਕਿ ਉਸ ਸਮੇਂ ਅੰਗਰੇਜ਼ਾਂ ਦੀ ਕਿਸ ਤਰ੍ਹਾਂ ਦੀ Train ਹੁੰਦੀ ਸੀ।
ਹੁਣ ਤੁਹਾਨੂੰ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰਾਉਂਦੇ ਹਾਂ ਜਿੱਥੇ ਸਾਡੇ ਤਿੰਨ ਆਜ਼ਾਦੀ ਦੇ ਸੂਰਮਿਆਂ ਦੀਆਂ ਸਮਾਧੀਆਂ ਬਣੀਆਂ ਹੋਈਆਂ ਆ, ਜਿਨ੍ਹਾਂ ਦੇ ਨਾਮ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਸੀ। ਮੈਂ ਤੁਹਾਨੂੰ ਇਸ ਪਿੰਡ ਦਾ ਪੁਰਾਣਾ ਇਤਿਹਾਸ ਵੀ ਦੱਸ ਦਿੰਦਾ ਆ। ਇਸ ਪਿੰਡ ਹੁਸੈਨੀਵਾਲਾ ਵਾਸਤੇ ਭਾਰਤ ਸਰਕਾਰ ਨੇ ਪਾਕਿਸਤਾਨ ਨੂੰ ਬਾਰਾਂ ਪਿੰਡ ਦਿੱਤੇ ਸੀਗੇ, ਜਿਸ ਦਾ ਮੁੱਖ ਕਾਰਨ ਇਹ ਸੀਗਾ ਕਿ ਸਾਡੇ ਦੇਸ਼ ਭਗਤਾਂ ਦੀਆਂ ਸਮਾਧੀਆਂ ਜਿਹੜੀਆਂ ਸੀਗੀਆਂ ਇਸ ਪਿੰਡ ਵਿੱਚ ਆਉਂਦੀਆਂ ਸੀਗੀਆਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਡੇਢ ਸੌ ਸਾਲ ਪੁਰਾਣਾ ਅੰਗਰੇਜ਼ਾਂ ਦੁਆਰਾ ਬਣਾਇਆ ਰੇਲਵੇ ਸਟੇਸ਼ਨ ਤੇ ਜਿਹੜੀ ਉਸ ਸਮੇਂ ਦੀ ਲਾਈਨ ਪਈ ਹੋਈ ਸੀਗੀ, ਉਹ ਸਾਰੀ ਦਿਖਾਈ ਆ। ਇੱਕ ਤਰ੍ਹਾਂ ਇਹ ਸਾਡੇ ਕੋਲੋਂ ਲੁਕੀ ਹੋਈ ਆ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਚਲੋ ਹੁਣ ਚੱਲਦੇ ਹਾਂ, ਧੰਨਵਾਦ।